ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਵੀਡੀਓ ਰਿਕਾਰਡ ਹੋ ਰਹੀ ਹੈ। ਦੋ ਹਜ਼ਾਰ ਚੌਵੀ ਦਾ ਸਾਲ ਇਹੋ ਜਿਹਾ ਹੈ ਕਿ ਖੇਤ ਖੁਸ਼ਕ ਹੋ ਗਏ, ਕਿਸੇ ਨੇ ਰੌਣੀ ਕੀਤੀ, ਕੋਈ ਲੇਟ ਖੇਤ ਵਿਹਲਾ ਹੋਇਆ, ਆਖਰ ਕਰਕੇ ਕਹੀਏ ਤਾਂ ਸਾਰੇ ਕਿਸਾਨ ਲੇਟ ਹੋ ਗਏ। ਅਤੇ ਹੁਣ ਖੇਤ ਦੇ ਵਿੱਚ ਕਿਹੜੀ ਕਿਸਮ ਬੀਜੀ ਜਾਵੇ, ਇਹ ਹਰ ਇੱਕ ਦਾ ਸਵਾਲ ਹੈ। ਤਾਂ ਵੀਡੀਓ ਦੇ ਵਿੱਚ ਡਿਟੇਲ 'ਚ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮੁਰਖਾਈ। ਤੁਸੀਂ ਆਪਣਾ YouTube channel subscribe ਕਰ ਸਕਦੇ ਹੋ, Facebook page ਨੂੰ ਫੋਲੋ ਕਰ ਸਕਦੇ ਹੋ, Instagram page ਨੂੰ ਫੋਲੋ ਕਰ ਸਕਦੇ ਹੋ, ਤਾਂ ਕਿ ਖੇਤੀ ਸੰਬੰਧੀ ਲੇਟੈਸਟ ਜਾਣਕਾਰੀ ਤੁਹਾਡੇ ਕੋਲ ਟਾਈਮ ਸਿਰ ਪਹੁੰਚਦੀ ਰਹੇ। ਅੱਗੇ ਤੁਸੀਂ ਚਾਰਟ ਦੇਖੋਗੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਚਾਰਟ ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਦਿੱਤਾ ਹੋਇਆ। ਇਹਦੇ ਤੋਂ ਬਿਨਾਂ ਕਿਸਾਨਾਂ ਦੇ ਤਜਰਬੇ ਕੀ ਨੇ, ਉਹਦੀ ਡਿਟੇਲ 'ਚ ਵੀ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ ਹੈ ਕਿ ਤੀਹ ਨਵੰਬਰ ਤੱਕ ਫਸਲਾਂ ਦੀ ਬਿਜਾਈ ਕਰਨ ਦੇ ਲਈ ਢੁਕਵਾਂ ਸਮਾਂ ਹੁੰਦਾ ਹੈ ਅਤੇ ਲਗਭਗ ਆਪਾਂ ਸਾਰੀਆਂ ਹੀ ਕਿਸਮਾਂ ਨੂੰ ਤੀਹ ਨਵੰਬਰ ਤੱਕ ਬੀਜ ਸਕਦੇ ਹੁੰਦੇ ਹਾਂ। ਠੀਕ ਹੈ, ਤਾਂ ਫਿਰ ਮੋਟਾ ਮੋਟਾ ਜੇ ਅਸੀਂ ਦੇਖੀਏ ਤਾਂ ਉਦੋਂ ਪਹਿਲਾਂ ਮੈਂ ਗੱਲ ਕਰਾਂਗਾ ਕਿ H D C S W ਅਠਾਰਾਂ ਨਾ ਬੀਜਿਓ ਜੋ ਹੁਣ, ਤਿੰਨ ਸੌ ਸੱਤਰ, ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ ਅਠਾਰਾਂ ਤੋਂ ਬਾਅਦ 'ਚ ਕਿਸੇ ਵੀ ਹਾਲਤ 'ਚ ਨਹੀਂ ਬੀਜਣੀ। ਇਹ ਤਾਂ ਆਪਾਂ ਪੰਦਰਾਂ ਤੋਂ ਪਹਿਲਾਂ ਪਹਿਲਾਂ ਬੀਜਤੀਆਂ, ਹੁਣ ਅੱਗੇ ਆਪਾਂ ਇਹਨਾਂ ਨੂੰ ਨਹੀਂ ਬੀਜਣਾ। ਠੀਕ ਹੈ, ਜਿਹੜੀਆਂ ਕਿਸਮਾਂ ਤੁਹਾਡੇ ਕੋਲੇ ਬਾਕੀ ਆ ਗਈਆਂ, ਡੀ ਬੀ ਡਬਲਯੂ ਤਿੰਨ ਸੌ ਤਿੰਨ, ਡੀ ਬੀ ਡਬਲਯੂ ਦੋ ਸੌ ਬਾਈ, ਡੀ ਬੀ ਡਬਲਯੂ ਇੱਕ ਸੌ ਸਤਾਸੀ, ਡਬਲਯੂ ਐਚ ਬਾਰਾਂ ਸੱਤਰ, ਪੀ ਬੀ ਡਬਲਯੂ ਅੱਠ ਸੌ ਛੱਬੀ, ਪੀ ਬੀ ਡਬਲਯੂ ਅੱਠ ਸੌ ਚੌਵੀ, ਪੀ ਬੀ ਡਬਲਯੂ ਸੱਤ ਸੌ ਛਿਆਹਠ, ਇਹਨੂੰ ਪੰਜਾਬ ਸੁਨਹਿਰੀ ਕਹਿੰਦੇ ਆ, ਐਚ ਡੀ ਬੱਤੀ ਛੱਬੀ, ਉੱਨਤ ਪੀ ਬੀ ਡਬਲਯੂ ਤਿੰਨ ਸੌ ਤਰਤਾਲੀ, ਪੀ ਬੀ ਡਬਲਯੂ ਸੱਤ ਸੌ ਪੱਚੀ, ਪੀ ਬੀ ਡਬਲਯੂ ਛੇ ਸੌ ਸਤੱਤਰ, ਐਚ ਡੀ ਤੀਹ ਛਿਆਸੀ, ਪੀ ਬੀ ਡਬਲਯੂ ਅੱਠ ਸੌ ਉਣੱਤਰ, ਪੀ ਬੀ ਡਬਲਯੂ ਛੇ ਸੌ ਇੱਕੀ, ਡਬਲਯੂ ਐਚ ਗਿਆਰਾਂ ਸੌ ਪੰਜ, P B W ਇੱਕ zinc, P B W ਦੋ ਜ਼ਿੰਕ, ਬਿਸਕਟ ਇੱਕ, ਚਪਾਤੀ ਇੱਕ। ਇਹ ਸਾਰੀਆਂ ਕਿਸਮਾਂ ਤੀਹ ਨਵੰਬਰ ਤੱਕ ਤੁਸੀਂ ਬੀਜ ਸਕਦੇ ਹੋ। ਹੁਣ ਡੀ ਪੀ ਡਬਲਯੂ ਦੋ ਸੌ ਬਾਈ ਨੂੰ ਬੇਨਤੀ ਹੈ ਕਿ ਵੀਹ ਤਰੀਕ ਤੋਂ ਪਿੱਛੇ ਨਾ ਲੈ ਕੇ ਜਾਇਓ ਜੋ, ਕਿਉਂਕਿ ਬਾਅਦ ਚੋਂ ਜਾਮਣੀ ਜੇ ਨਿਸ਼ਾਨ ਜੇ ਪੈ ਕੇ ਉਹ ਦਿੱਕਤ ਹੀ ਆਉਂਦੀ ਹੈ, ਤੁਸੀਂ ਸਾਰੇ ਜਾਣਦੇ ਹੋ। ਠੀਕ ਹੈ, ਉਹ ਅਗੇਤੀ ਬੀਜੀ ਕਣਕ 'ਤੇ ਬੜੀ ਸੋਹਣਾ ਉਹ ਕਵਰ ਕਰ ਜਾਂਦੀ, ਲੇਕਿਨ ਪਛੇਤਾ ਨਾ ਲਾ ਕੇ ਲੈ ਕੇ ਜਾਇਓ ਜੋ, ਇਸ ਚੀਜ਼ ਦਾ ਧਿਆਨ ਰੱਖਿਓ ਜੋ। ਕਈ ਸਾਰੇ ਏਰੀਏ ਦੇ ਵਿੱਚ ਇਹਦੇ ਰਿਜ਼ਲਟ ਮਿਲੇ ਹੈ, ਜਿਵੇਂ ਪ੍ਰਗਟ ਵੀਰ ਦੀ ਵੀਡੀਓ 'ਚ ਉਹਨੇ ਕਿਹਾ ਉਹਨਾਂ ਦੇ ਬਠਿੰਡੇ ਏਰੀਏ 'ਚ ਕੋਈ ਕਿਸਾਨਾਂ ਨੂੰ ਰਿਜ਼ਲਟ ਮਿਲੇ ਹੈ, ਬਹੁਤ ਵਧੀਆ ਗੱਲ ਹੈ। ਇਹ ਰਾਜਸਥਾਨ 'ਚ ਕੋਈ ਕਿਸਾਨਾਂ ਨੇ ਰਿਜ਼ਲਟ ਲਏ ਹੈ ਕਿ ਦੋ ਸੌ ਬਾਈ ਇਹਨਾਂ ਨੇ ਪਛੇਤੀ ਬੀਜੀ ਹੈ। ਠੀਕ, ਲੇਕਿਨ ਮੈਂ ਕਹਾਂਗਾ ਕਿ ਥੋੜ੍ਹਾ ਸਾਵਧਾਨੀ ਨਾਲ ਇੱਥੋਂ ਚੱਲੋ। ਮੈਂ ਪ੍ਰਗਟ ਦੀ ਜਾਣਕਾਰੀ 'ਤੇ ਕਿੰਤੂ ਨਹੀਂ ਕਰ ਰਿਹਾ, ਉਸ ਬੰਦੇ ਨੇ ਬਿਲਕੁਲ ਸਹੀ ਕਿਹਾ, ਉਹਦੇ ਕੋਲੇ ਐਕੂਰੇਟ ਡਾਟਾ ਜ਼ਮੀਨੀ ਹਕੀਕਤ ਦਾ। ਠੀਕ ਹੈ, ਲੇਕਿਨ ਮੇਰੀ ਆਹ ਪ੍ਰੋਬਲਮ ਹੈ ਜਿਸ ਕਰਕੇ ਮੈਂ ਇਹਨੂੰ ਥੋੜ੍ਹਾ ਇਸ ਤਰ੍ਹਾਂ ਕਹਿ ਰਿਹਾ। ਅਗਲੀ ਗੱਲ, ਜਿਹੜੀ ਤੁਹਾਡੇ ਕੋਲ ਤਿੰਨ ਸੌ ਸਤਾਈ ਹੈ, ਅਸੀਂ ਇਹ ਦੇਖਿਆ ਕਿ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਵੀ ਕਿਸਾਨ ਲੈ ਗਏ, ਪਰੰਤੂ ਮੇਰੇ ਅਨੁਸਾਰ ਪੱਚੀ ਅਕਤੂਬਰ ਪੱਚੀ ਨਵੰਬਰ ਤੱਕ, ਪੱਚੀ ਅਕਤੂਬਰ ਤੋਂ ਪੱਚੀ ਨਵੰਬਰ ਤੱਕ ਜਿਵੇਂ ਮਰਜ਼ੀ ਬੀਜ ਲਓ, ਇਹ ਕਿਸਮ ਝਾੜ ਘੱਟ ਘਟਾਉਂਦੀ ਹੈ। ਅਸੀਂ ਡੀ ਬੀ ਡਬਲਯੂ ਇੱਕ ਸੌ ਸਤਾਸੀ ਇਹਨੂੰ ਇਹ ਦੇਖਿਆ ਕਿ ਕਿਸਾਨ ਵੀਰ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਲੈ ਗਏ, ਇਹਨੇ ਝਾੜ ਉਸ ਹਿਸਾਬ ਨਾਲ ਨਹੀਂ ਘਟਾਇਆ। ਅਸਲ 'ਚ ਕੀ ਹੈ ਕਿ ਜਿਵੇਂ ਕਿਸਮਾਂ ਲੇਟ ਹੁੰਦੀਆਂ ਝਾੜ ਤਾਂ ਘਟਣਾ ਹੀ ਹੁੰਦਾ ਹੈ, ਲੇਕਿਨ ਇਹ ਕਿਸਮਾਂ ਉਸ ਹਿਸਾਬ ਨਾਲ ਝਾੜ ਨਹੀਂ ਘਟਾਉਂਦੀਆਂ। ਇਹਨਾਂ ਦਾ ਬਹੁਤ ਸੋਹਣਾ ਵਧੀਆ ਹੈ। ਅੱਠ ਸੌ ਛੱਬੀ ਤੁਸੀਂ ਬੇਫਿਕਰ ਹੋ ਕੇ ਜਿਵੇਂ ਮਰਜ਼ੀ ਅੱਗੇ ਜਿਹੜਾ ਹੈਗਾ ਇਹਨੂੰ ਬੀਜ ਲਓ ਅਗਲੇ ਦਿਨਾਂ ਤੱਕ, ਇਹ ਬਹੁਤ ਸੋਹਣੇ ਇਹਦੇ ਰਿਜ਼ਲਟ ਮਿਲਣਗੇ। ਤਾਂ ਕਹਿਣ ਦਾ ਮਤਲਬ ਇਹ ਕਿ ਤੀਹ ਨਵੰਬਰ ਤੱਕ ਆਪਣੇ ਕੋਲੇ ਤਕਰੀਬਨ ਸਾਰੀਆਂ ਕਿਸਮਾਂ ਬੀਜਣ ਦਾ ਟਾਈਮ ਹੈਗਾ। ਫਿਰ ਵੀ ਅਸੀਂ ਦੋ ਸੌ ਬਾਈ ਨੂੰ ਗੁਰੇਜ਼ ਕਰਾਂਗੇ, ਇੱਕ ਸੌ ਸਤਾਸੀ ਇਹ ਤਿੰਨ ਸੌ ਸਤਾਈ ਅਸੀਂ ਕੋਸ਼ਿਸ਼ ਕਰਾਂਗੇ ਜੇ ਹੋ ਸਕਿਆ ਤਾਂ ਅਸੀਂ ਜੇਕਰ ਮੱਕੇ ਨਾ ਹੋ ਬੀਜੀ ਗਏ ਤਾਂ ਅਸੀਂ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਲੈ ਜਾਂਦੇ, ਤੇ ਇਹਦਾ ਝਾੜ ਉਸ ਹਿਸਾਬ ਨਾਲ ਨਹੀਂ ਘਟਦਾ ਜਿੰਨਾ ਕਿ ਘਟਣਾ ਹੁੰਦਾ ਹੈ। ਪੰਦਰਾਂ ਨਵੰਬਰ ਤੋਂ ਬਾਅਦ 'ਚ ਤੀਹ ਨਵੰਬਰ ਦੇ ਵਿਚਾਲੇ ਤੁਹਾਡੇ ਕੋਲੇ ਕੁਝ ਕਿਸਮਾਂ ਹੋਰ ਵੀ ਆ ਜਾਂਦੀਆਂ, ਜਿਵੇਂ ਕਿ P B W R S one, ਉੱਨਤ ਪੀ ਬੀ ਡਬਲਯੂ ਪੰਜ ਸੌ ਪੰਜਾਹ, ਐਚ ਡੀ ਅਠਾਈ ਇਕਵੰਜਾ, ਕੇ ਆਰ ਐਲ ਦੋ ਸੌ ਤਰਾਸੀ। ਇਹਨਾਂ ਕਿਸਮਾਂ ਨੂੰ ਤੀਹ ਨਵੰਬਰ ਤੱਕ ਤੁਸੀਂ ਆਰਾਮ ਨਾਲ ਬੀਜ ਸਕਦੇ ਹੋ। ਪੰਜ ਸੌ ਪੰਜਾਹ ਦਾ ਬੀਜ ਵੱਧ ਪਏਗਾ, ਇਸ ਚੀਜ਼ ਦਾ ਧਿਆਨ ਰੱਖਣਾ। ਇੱਕ ਉਹ ਸ਼੍ਰੀ ਰਾਮ ਵਾਲਿਆਂ ਦੀ ਆਉਂਦੀ ਡੀ ਬੀ ਸ਼੍ਰੀ ਰਾਮ ਦੀ ਦੋ ਸੌ ਬਵੰਜਾ, ਇੱਕ ਡੀ ਬੀ ਡਬਲਯੂ ਇੱਕ ਸੌ ਤਿਹੱਤਰ ਆਉਂਦੀ, ਉਹ ਬਣੀ ਹੀ ਐਸੇ ਕੰਮ ਲਈ ਹੈ ਕਿ ਇਹਨੂੰ ਦਸੰਬਰ ਤੱਕ ਲਿਜਾ ਕੇ ਬੀਜ ਸਕਦੇ ਹੋ ਤੁਸੀਂ, ਬਹੁਤ ਸੋਹਣੇ ਰਿਜ਼ਲਟ ਹੈ। ਤਾਂ ਇਹ ਸੈਗਮੈਂਟ ਵੀ ਤੁਸੀਂ ਸ਼ਾਮਲ ਕਰ ਸਕਦੇ ਹੋ ਜੇ ਕਰਨਾ ਚਾਹੋ ਤਾਂ। ਇਹਦੇ ਵਿਚਾਲੇ ਉੱਪਰਲੀਆਂ ਕਿਸਮਾਂ ਨੂੰ ਵੀ ਕੋਈ ਦਿੱਕਤ ਨਹੀਂ ਹੋਏਗੀ। ਜੇ ਤੁਸੀਂ ਇਹ ਲੱਗਦਾ ਕਿ ਮੈਂ ਤੀਹ ਨਵੰਬਰ ਤੋਂ ਪਿੱਛੇ ਜਾਣਾ ਹੈ, ਅਸੀਂ ਦੇਖਿਆ ਕਿ ਦਸੰਬਰ ਦੇ ਪਹਿਲੇ ਹਫ਼ਤੇ ਹਫ਼ਤੇ ਇੱਕ ਸੌ ਸਤਾਸੀ ਨੇ ਰਿਜ਼ਲਟ ਦਿੱਤਾ, ਤਿੰਨ ਸੌ ਸਤਾਈ ਨੇ ਰਿਜ਼ਲਟ ਵੀ ਦਿੱਤਾ, ਪਰੰਤੂ ਤੁਹਾਡੇ ਕੋਲ ਉਸ ਟਾਈਮ ਦੇ ਲਈ ਬੈਸਟ ਵੈਰਾਈਟੀਆਂ ਨੇ। ਸ਼੍ਰੀ ਰਾਮ ਵਾਲੀ ਦੋ ਸੌ ਬਵੰਜਾ ਹੋ ਜਾਂਦੀ ਹੈ, ਅਠਾਈ ਇਕਵੰਜਾ ਦਾ ਤੁਸੀਂ ਜਿਹੜਾ ਹੈਗਾ ਜਿੱਥੇ ਮਰਜ਼ੀ ਲੈ ਜਾਓ, ਜ਼ਮੀਨ ਭਾਰੀ ਹੈਗੀ ਹੈ, ਇਹਨੂੰ ਭਾਵੇਂ ਲੋਹੜੀ ਵਾਲੇ ਦਿਨ ਤੱਕ ਜਾ ਕੇ ਬੀਜ ਦਿਓ, ਨਰਮੇ ਵਾਲੇ ਖੇਤ 'ਚ ਲੋਕ ਬੀਜਦੇ ਰਹੇ, ਕੋਈ ਦਿੱਕਤ ਨਹੀਂ ਹੋਈ। ਪੀ ਬੀ ਡਬਲਯੂ ਪੰਜ ਸੌ ਨੱਬੇ ਹੈ, ਪੀ ਬੀ ਡਬਲਯੂ ਛੇ ਸੌ ਅਠਵੰਜਾ ਹੈ, ਇਹਨਾਂ ਕਿਸਮਾਂ ਨੂੰ ਜਿਹੜਾ ਹੈਗਾ ਤੁਸੀਂ ਪਿੱਛੋਂ ਬੀਜ ਸਕਦੇ ਹੋ ਤੀਹ ਨਵੰਬਰ ਤੋਂ ਬਾਅਦ ਦੇ ਵਿੱਚ, ਕੋਈ ਦਿੱਕਤ ਨਹੀਂ ਹੈਗੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਕੁਝ ਆਪਣੇ ਦਿੱਲੀ ਵਾਲੇ ਕੀ ਕਹਿੰਦੇ ਆ ਕਿ ਤੀਹ ਨਵੰਬਰ ਤੋਂ ਲੈ ਕੇ ਤੀਹ ਦਸੰਬਰ ਦੇ ਵਿਚਾਲੇ ਬੀਜਣ ਵਾਸਤੇ ਤੁਹਾਡੇ ਕੋਲੇ ਬੈਸਟ ਕਿਸਮਾਂ ਜਿਹੜੀਆਂ ਹੈਗੀਆਂ ਨੇ ਪੀ ਬੀ ਡਬਲਯੂ ਸੱਤ ਸੌ ਇਕਹੱਤਰ, ਪੀ ਬੀ ਡਬਲਯੂ ਸੱਤ ਸੌ ਬਵੰਜਾ, ਐਚ ਡੀ ਬੱਤੀ ਇਕਹੱਤਰ, ਐਚ ਡੀ ਅਠਾਈ ਇਕਵੰਜਾ। ਅਠਾਈ ਇਕਵੰਜਾ ਨਾਮ ਮੈਂ ਬਾਰ-ਬਾਰ ਲੈ ਰਿਹਾ, ਪਰੰਤੂ ਇਹਨੂੰ ਪੀਲੀ ਕੁੰਗੀ ਪੈਂਦੀ ਹੈ, ਧਿਆਨ ਰੱਖਿਓ ਜੋ। ਜਿਹੜੇ ਕਿਸਾਨ ਵੀਰ ਇਹਨੂੰ ਬੀਜਦੇ ਆ ਉਹੀ ਬੀਜਣ, ਨਵੇਂ ਬੰਦੇ ਅਠਾਈ ਇਕਵੰਜਾ ਦੇ ਪੰਗੇ 'ਚ ਨਾ ਪੈਣ, ਕਿਉਂਕਿ ਹਰ ਬੰਦੇ ਨੂੰ ਅਠਾਈ ਇਕਵੰਜਾ ਦੀ ਖੇਤੀ ਕਰਨੀ ਨਹੀਂ ਆਉਂਦੀ। ਇਹਦਾ ਬੀਜ ਵੀ ਵੱਧ ਪੈਂਦਾ ਹੈ, ਇਹਦੇ ਪੋਸ਼ਟਿਕ ਤੱਤਾਂ ਦਾ ਸਭ ਕੁਝ ਅਲੱਗ ਹੈ। ਹਰ ਬੰਦਾ ਅਠਾਈ ਇਕਵੰਜਾ ਅੱਸੀ ਮਣ ਨਹੀਂ ਕੱਢਦਾ, ਜਿਹੜੇ ਬੰਦੇ ਕੱਢਦੇ ਆ ਕੇਵਲ ਉਹੀ ਕੱਢਦੇ ਆ, ਉਹ ਸੱਤਰ ਪਝੱਤਰ ਕਿਲੋ ਬੀਜ ਪਾ ਕੇ ਉਹਨੂੰ ਬੀਜਦੇ ਆ। ਹਰ ਬੰਦਾ ਇਹ 'ਚ ਪੰਗਾ ਨਾ ਲਵੇ, ਧਿਆਨ ਰੱਖਿਓ ਜੋ।
ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਪੀ ਬੀ ਸੱਤ ਸੌ ਇਕਹੱਤਰ, ਪੀ ਬੀ ਸੱਤ ਸੌ ਬਵੰਜਾ, ਇਹ ਦੋ ਕਿਸਮਾਂ ਤੁਹਾਡੇ ਸਾਹਮਣੇ ਸਕਰੀਨ ਤੇ ਹੈਗਾ ਕਿ ਇਹਨਾਂ ਦੀ ਸਿਫਾਰਿਸ਼ ਕਰਦੀ ਹੈ। ਲੇਕਿਨ ਠੀਕ ਹੈ ਕਿ ਐਚ ਡੀ ਬੱਤੀ ਇਕਹੱਤਰ ਵੀ ਇਸ ਸਮੇਂ ਬਹੁਤ ਸੋਹਣਾ ਰਿਜ਼ਲਟ ਦਿੰਦੀ ਹੈ, ਅਠਾਈ ਇਕਵੰਜਾ ਰਿਜ਼ਲਟ ਚੰਗਾ ਦਿੰਦੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਅਨੁਸਾਰ ਪੰਦਰਾਂ ਜਨਵਰੀ ਤੱਕ, ਹੁਣ ਇੱਕ ਜਨਵਰੀ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਤੁਸੀਂ ਪੀ ਬੀ ਡਬਲਯੂ ਸੱਤ ਸੌ ਸਤਵੰਜਾ ਕਿਸਮ ਬੀਜ ਸਕਦੇ ਹੋ। ਬਹੁਤ ਸੋਹਣੀ ਕਿਸਮ ਹੈ ਸੱਤ ਸੌ ਸਤਵੰਜਾ, ਇਹਨੂੰ ਤੁਸੀਂ ਬੀਜ ਸਕਦੇ ਹੋ, ਬਹੁਤ ਸੋਹਣਾ ਰਿਜ਼ਲਟ ਦਿੰਦੀ ਹੈ। ਹੁਣ ਲੇਕਿਨ ਇਹਦੇ ਨਾਲ ਨਾਲ ਐਚ ਡੀ ਬੱਤੀ ਅਠਾਨਵੇਂ, ਐਚ ਆਈ ਸੋਲਾਂ ਇੱਕੀ, ਇਹ ਕਿਸਮਾਂ ਵੀ ਅੱਗੇ ਜਾ ਕੇ ਬਹੁਤ ਸੋਹਣਾ ਰਿਜ਼ਲਟ ਦਿੰਦੀਆਂ। ਇਹਨਾਂ ਦੇ ਵਿੱਚ ਵੀ ਤੁਹਾਨੂੰ ਜਿਹੜਾ ਹੈਗਾ ਕੋਈ ਦਿੱਕਤ ਨਹੀਂ ਆਉਂਦੀ, ਇਹ ਵੀ ਤੁਸੀਂ ਬੀਜ ਸਕਦੇ ਹੋ। ਮੋਟਾ ਮੋਟਾ ਅੱਠ ਸੌ ਛੱਬੀ ਪੰਜ ਨਵੰਬਰ ਤੋਂ ਸ਼ੁਰੂ ਕਰਕੇ ਤੀਹ ਨਵੰਬਰ ਤੱਕ ਬੇਫਿਕਰ ਹੋ ਕੇ ਬੀਜੋ। ਤਿੰਨ ਸੌ ਸੱਤਰ ਪੰਜ ਨਵੰਬਰ ਤੋਂ ਬਾਅਦ 'ਚ ਨਾ ਬੀਜੋ। ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ ਪੰਦਰਾਂ ਨਵੰਬਰ ਤੋਂ ਬਾਅਦ 'ਚ ਨਾ ਬੀਜੋ। ਦੋ ਸੌ ਬਾਈ ਜਿਹੜੀ ਹੈਗੀ ਹੈ ਉਹ ਵੀਹ ਨਵੰਬਰ ਤੋਂ ਬਾਅਦ 'ਚ ਨਾ ਜਾਓ, ਦਿੱਕਤ ਹੋ ਸਕਦੀ ਹੈ। ਤਿੰਨ ਸੌ ਸਤਾਈ ਪੱਚੀ ਨਵੰਬਰ ਤੱਕ, ਪੱਚੀ ਅਕਤੂਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਝਾੜ ਬਹੁਤ ਘੱਟ ਘਟਾਉਂਦੀ ਹੈ, ਤੁਸੀਂ ਇਹਨੂੰ ਆਰਾਮ ਨਾਲ ਬੀਜ ਸਕਦੇ ਹੋ। ਇਹਨੂੰ ਜਿਹੜਾ ਹੈਗਾ ਆਪਾਂ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਵੀ ਲਿਜਾ ਸਕਦੇ ਹੋ, ਕੋਈ ਬਹੁਤੀ ਦਿੱਕਤ ਨਹੀਂ ਆਊਗੀ। ਇੱਕ ਸੌ ਸਤਾਸੀ 'ਚ ਦੇਖਣ 'ਚ ਆਉਂਦਾ ਕਿ ਪੰਦਰਾਂ ਨਵੰਬਰ ਤੋਂ ਪਹਿਲੀ ਬੀਜੀ ਕਣਕ ਡਿੱਗ ਪੈਂਦੀ ਹੈ। ਜਿਹੜੀ ਤੁਸੀਂ ਹੁਣ ਬੀਜੋਗੇ ਇਹਨਾਂ ਦਿਨਾਂ ਦੇ ਵਿੱਚ ਉਹ ਡਿੱਗੂਗੀ ਘੱਟ, ਰਿਜ਼ਲਟ ਬੜੇ ਸੋਹਣੇ ਦਿੰਦੀ ਹੈ। ਦਸੰਬਰ ਦੇ ਪਹਿਲੇ ਹਫ਼ਤੇ ਤੱਕ ਕਿਸਾਨ ਨੂੰ ਲੈ ਕੇ ਗਏ, ਰਿਜ਼ਲਟ ਮਿਲਿਆ। ਜਿਹੜੀਆਂ ਜ਼ਮੀਨਾਂ 'ਚ ਪਾਣੀ ਖੜ੍ਹਦਾ ਹੈਗਾ, ਜਿਹੜੀਆਂ ਜ਼ਮੀਨਾਂ 'ਚ ਐਲਕੇਲਾਈਨ ਸੈਲਾਈਨ ਹੈ, ਸ਼ੋਰੇ ਵਾਲੀਆਂ ਜ਼ਮੀਨਾਂ ਹੈਗੀਆਂ, ਸੇਮ ਵਾਲੀਆਂ ਜ਼ਮੀਨਾਂ ਹੈਗੀਆਂ, ਕੇ ਆਰ ਐਲ ਦੋ ਸੌ ਦਸ, ਕੇ ਆਰ ਐਲ ਦੋ ਸੌ ਤੇਰਾਂ, ਕੇ ਆਰ ਐਲ ਦੋ ਸੌ ਤਰਾਸੀ, ਇਹ ਕਿਸਮਾਂ ਬਹੁਤ ਸੋਹਣਾ ਰਿਜ਼ਲਟ ਦਿੰਦੀਆਂ, ਤੁਸੀਂ ਇਹਨਾਂ ਨੂੰ ਉੱਥੇ ਵਰਤ ਸਕਦੇ ਹੋ। ਤਾਂ ਕੁੱਲ ਮਿਲਾ ਕੇ ਮੇਰੇ ਕਹਿਣ ਦਾ ਮਤਲਬ ਹੈਗਾ ਕਿ ਤੀਹ ਨਵੰਬਰ ਤੱਕ ਬਹੁਤਾ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ, ਤੁਸੀਂ ਆਰਾਮ ਨਾਲ ਕਿਸਮਾਂ ਬੀਜ ਸਕਦੇ ਹੋ। ਪਰ ਮੇਰੀ ਬੇਨਤੀ ਹੈ ਕਿ ਰਾਤ ਦਾ ਤਾਪਮਾਨ ਡਿੱਗਦਾ ਪਿਆ, ਥੋੜ੍ਹਾ ਡੂੰਘਾ ਜ਼ਿਆਦਾ ਨਾ ਬੀਜਿਓ ਜੋ, ਧਿਆਨ ਨਾਲ ਫਸਲ ਨੂੰ ਜਿਹੜਾ ਹੈਗਾ ਬੀਜੋ, ਬੀਜ ਨੂੰ ਸੋਧ ਕੇ ਜ਼ਰੂਰ ਬੀਜਿਓ ਜੋ, ਤਾਂ ਹੀ ਤੁਹਾਡਾ ਫਾਇਦਾ ਹੋਏਗਾ। ਇਹ ਵੀਡੀਓ ਦੋ ਹਜ਼ਾਰ ਚੌਵੀ 'ਚ ਰਿਕਾਰਡ ਹੋਈ ਹੈ ਅਤੇ ਚੌਵੀ ਦੇ ਹਾਲਾਤ ਵੱਖਰੇ ਨੇ, ਵੱਖਰੇ ਹਾਲਾਤਾਂ ਦੀ ਰਿਕਾਰਡ ਹੋਈ ਹੈ। ਪੱਚੀ ਦੇ ਵਿੱਚ ਕੋਈ ਵਿਅਕਤੀ ਦੇਖ ਰਿਹਾ ਤਾਂ ਪੱਚੀ ਦੇ ਲਈ ਅਲੱਗ ਤੋਂ ਵੀਡੀਓ ਅਪਲੋਡ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।